ਬਾਕੀ ਘਰਾਂ 'ਚ ਸਾਨੂੰ ਦਿਖਾ ਕੇ ਚਲੇ ਜਾਂਦੇ ਬੰਦੇ, ਤੇ ਉਹ ਫਿਰ ਜਿਹੜੀ ਪਾਰਟੀ ਕਹਿੰਦੀ ਉਹ ਗੱਡੀ ਅਸੀਂ ਘਰ ਤੋਂ ਮੰਗਾ ਲੈਂਦੇ ਆ ਜੀ। ਛੋਟੇ ਬਜਟ ਵਿੱਚ ਵਧੀਆ ਗੱਡੀਆਂ ਤੁਸੀਂ ਲੈਣੀਆਂ ਹੋਣ ਤੇ ਪੁਰਬਾ ਕਾਰ ਬਾਜ਼ਾਰ ਦੇ ਨਾਲ ਕੰਟੈਕਟ ਕਰ ਸਕਦੇ ਜੇ। ਫੁੱਲ ਗਰੰਟੀ ਜੀ, ਅਸੀਂ ਘਰੇਲੂ ਗੱਡੀਆਂ ਵੇਚਦੇ ਹਾਂ, ਦੂਜੀ ਗੱਡੀ ਵੇਚਦੇ ਨਹੀਂ ਜੀ। 65,000 ਤੋਂ ਸ਼ੁਰੂ ਆ ਜੀ।
ਠੀਕ ਹੈ ਜੀ।
ਤੇ ਇੱਕ ਬਲੈਕ ਕਲਰ ਦੀ 2009 ਮਾਡਲ LXI, ਇਹਨੂੰ ਅਲਾਏ ਵੀ ਲੱਗੇ ਆ, ਟੱਚ ਸਕਰੀਨ ਲੱਗੀ, ਸੈਂਟਰ ਲੌਕਿੰਗ ਸਾਰਾ ਕੁਝ ਲੱਗਾ ਹੋਇਆ ਜੀ ਇਸ ਗੱਡੀ ਨੂੰ। ਇਹ ਵੀਰ ਜੀ 2012 ਮਾਡਲ LXI, 2008 model Maruti ਆ ਜੀ, AC ਵੀ ਆ ਤੇ LPG gas kit ਵਿੱਚ ਲੱਗੀ ਹੋਈ ਆ ਜੀ।
ਠੀਕ ਹੈ ਜੀ।
ਹਾਂ, ਕੰਪਨੀ ਤੋਂ ਜਿਹੜੀ ਕਿੱਟ ਆਉਂਦੀ ਉਹੀ ਕਿੱਟ ਵਿੱਚ ਲੱਗੀ ਹੋਈ ਹੈ ਜੀ। ਚੈੱਕ ਕਰ ਸਕਦੇ ਹਾਂ ਜੀ ਆਪਾਂ ਬੜੀ ਖੁਸ਼ੀ ਨਾਲ।
ਇਸ ਮਾਡਲ ਵਿੱਚ ਸਾਂਭੀ ਹੋਈ ਗੱਡੀ ਦੇਖ ਸਕਦੇ ਹੋ ਜੀ।
ਤੱਕ ਪਾਸਿੰਗ ਆ ਜੀ ਇਹਦੀ ਗੱਡੀ ਦੀ।
ਠੀਕ ਹੈ ਜੀ, 29 ਤੱਕ ਪਾਸ ਗੱਡੀ ਹੈ।
ਸਾਰੇ ਪੇਪਰ ਓਕੇ, ਅਲਾਏ ਵੀ ਲੱਗੇ ਆ, LCD ਵਿੱਚ ਲੱਗੀ ਹੋਈ ਹੈ, ਟੱਚ ਸਕਰੀਨ ਲੱਗੀ ਹੋਈ ਆ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਹਾਂ ਵਧੀਆ ਜੀ, ਚੜ੍ਹਦੀ ਕਲਾ ਜੀ।
ਚਲੋ ਵਧੀਆ ਚਾਹੀਦਾ। ਨਾਮ ਦੱਸ ਦਿਓ ਸਭ ਤੋਂ ਪਹਿਲਾਂ ਆਪਣਾ ਜੀ।
ਮੇਰਾ ਨਾਮ ਹਰਬੰਸ ਸਿੰਘ ਪੁਰਬਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਕਾਰ ਬਾਜ਼ਾਰ ਕਿਸ ਨਾਮ ਤੇ ਜੀ?
ਪੁਰਬਾ ਕਾਰ ਬਾਜ਼ਾਰ ਦੇ ਉੱਤੇ ਨਾਂ ਤੇ ਹੈ ਜੀ।
ਆਪਾਂ ਐਡਰੈਸ ਦੇ ਦਈਏ ਆਪਣਾ।
ਆਪਣਾ ਜਲੰਧਰ ਰੋਡ, ਮਹਿਤਾ ਚੌਂਕ, ਬਟਾਲੇ ਤੋਂ 15 ਕਿਲੋਮੀਟਰ ਜਲੰਧਰ ਵਾਲੀ ਸਾਈਡ ਤੇ, ਤੇ ਬਾਬੇ ਬਕਾਲੇ ਵੱਲੋਂ ਆਈਏ ਤੇ 15 ਕਿਲੋਮੀਟਰ ਹੀ ਮਹਿਤਾ ਚੌਂਕ ਸੈਂਟਰ 'ਚ ਬਣ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲ ਕਿਸ ਸੈਗਮੈਂਟ ਦੀਆਂ ਗੱਡੀਆਂ ਮਿਲ ਜਾਂਦੀਆਂ, ਕੀ ਰੇਟ ਸ਼ੇਟ ਗੱਡੀਆਂ ਦੇ ਰਹਿੰਦੇ ਆ?
ਆਪਣੇ ਕੋਲ ਹਰ ਇੱਕ ਵੈਰਾਈਟੀ ਦੀ ਗੱਡੀ ਮਿਲ ਸਕਦੀ, ਗਾਹਕ ਜਿਹੜੀ ਡਿਮਾਂਡ ਕਰੇਗਾ ਉਹੀ ਗੱਡੀ ਮਿਲ ਜੇਗੀ।
ਠੀਕ ਹੈ ਜੀ।
ਕੁਝ ਸਾਡੇ ਕੋਲ ਮੌਜੂਦ ਹੁੰਦੀ ਆ, ਬਾਕੀ ਘਰਾਂ 'ਚ ਸਾਨੂੰ ਦਿਖਾ ਕੇ ਚਲੇ ਜਾਂਦੇ ਬੰਦੇ, ਤੇ ਉਹ ਫਿਰ ਜਿਹੜੀ ਪਾਰਟੀ ਕਹਿੰਦੀ ਉਹ ਗੱਡੀ ਅਸੀਂ ਘਰ ਤੋਂ ਮੰਗਾ ਲੈਂਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਗੱਡੀਆਂ ਬਿਲਕੁਲ ਸਾਫ਼ ਸੁਥਰੀਆਂ ਮਿਲਣਗੀਆਂ। ਬਾਕੀ ਨੌਨ ਐਕਸੀਡੈਂਟਲ ਦੀ ਗਾਰੰਟੀ ਹੈ ਜੀ ਫੁੱਲ?
ਉਹਦੀ ਫੁੱਲ ਗਾਰੰਟੀ ਜੀ, ਅਸੀਂ ਘਰੇਲੂ ਗੱਡੀਆਂ ਵੇਚਦੇ ਹਾਂ, ਦੂਜੀ ਗੱਡੀ ਵੇਚਦੇ ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਨੰਬਰ ਬੋਲ ਦਿਓ ਆਪਣਾ।
98769 ਜੀ, 08555 ਜੀ।
ਠੀਕ ਹੈ ਜੀ। ਬਾਕੀ ਗੱਡੀਆਂ ਕਿਹੜੀਆਂ ਕਿਹੜੀਆਂ ਅੰਕਲ ਆਪਣੇ ਕੋਲ?
ਗੱਡੀਆਂ ਵੀਰ ਜੀ ਮਰੂਤੀ ਤੋਂ ਲੈ ਕੇ ਨੋਵਾ ਤੱਕ ਹਰ ਇੱਕ ਕੰਪਨੀ ਦੀ ਗੱਡੀ, ਜਿਹੜੀ ਗਾਹਕ ਕਵੇ ਉਹੀ ਅਸੀਂ ਪੇਸ਼ ਕਰ ਦੇਵਾਂਗੇ ਜੀ ਗੱਡੀ।
ਠੀਕ ਹੈ ਜੀ। ਤੇ ਘੱਟ ਬਜਟ ਕਿੰਨਾ ਕੁ ਰਹਿਣ ਵਾਲਾ ਅੱਜ?
ਘੱਟ ਤੋਂ ਘੱਟ 65,000 ਤੋਂ ਸ਼ੁਰੂ ਆ ਜੀ।
ਠੀਕ ਹੈ ਜੀ।
ਤੇ ਗਾਹਕ ਭਾਵੇਂ ਸਾਡੇ ਕੋਲ 10 ਲੱਖ ਵਾਲੀ ਕਵੇ, ਅਸੀਂ ਉਹ ਵੀ ਪੇਸ਼ ਕਰ ਦਾਂਗੇ ਜੀ ਗੱਡੀ।
ਠੀਕ ਹੈ ਜੀ। ਕਰੀਏ ਫਿਰ ਗੱਡੀਆਂ ਦੀ ਗੱਲਬਾਤ ਜੀ।
ਹਾਂ ਠੀਕ ਆ ਵੀਰ ਜੀ, ਆਓ ਜੀ। ਆਪਣੇ ਕੋਲ ਵੀਰ ਜੀ ਹਰ ਕਿਸਮ ਦੀ ਗੱਡੀ ਮਿਲ ਸਕਦੀ ਹੈ। ਇਸ ਵੇਲੇ ਆਪਣੇ ਕੋਲ ਦੋ ਐਲਟੋ ਆਈਆਂ ਹੋਈਆਂ ਨੇ, ਇੱਕ ਬਲੈਕ ਕਲਰ ਦੀ 2009 ਮਾਡਲ LXI, ਇਹਨੂੰ ਅਲਾਏ ਵੀ ਲੱਗੇ ਆ, ਟੱਚ ਸਕਰੀਨ ਲੱਗੀ, ਸੈਂਟਰ ਲੌਕਿੰਗ ਸਾਰਾ ਕੁਝ ਲੱਗਾ ਹੋਇਆ ਜੀ ਇਸ ਗੱਡੀ ਨੂੰ।
ਠੀਕ ਹੈ ਜੀ।
2 ਮਿੰਟ ਵੀਰ, ਵੀਡੀਓ ਬਣ
ਦਿਖਾ ਦਿੰਦੇ ਆ ਜੀ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਜੀ। ਕੀ ਰੇਟ ਹੋ ਜਾਏ ਅੰਕਲ ਇਹਦਾ?
ਇਹਦਾ 1,35,000 ਰੁਪਏ ਵੀਰ ਜੀ ਪਾਰਟੀ ਦੀ ਡਿਮਾਂਡ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਵਾਧਾ ਘਾਟਾ ਵੀ ਹੋ ਜਾਏਗਾ।
ਠੀਕ ਹੈ ਜੀ, ਫੁੱਲੀ ਮੋਡੀਫਾਈਡ ਗੱਡੀ ਹੈ ਜੀ, 1,35,000 ਦੀ। ਉਸ ਤੋਂ ਬਾਅਦ ਕਿੰਨਾ ਮਾਡਲ ਆ ਗਿਆ ਜੀ ਆਪਣੇ ਕੋਲ?
2012 ਮਾਡਲ ਹੈ LXI ਜੀ, ਅੰਮ੍ਰਿਤਸਰ ਦਾ ਨੰਬਰ ਲੋਕਲ।
ਠੀਕ ਹੈ ਜੀ, 2012 ਮਾਡਲ।
12 ਮਾਡਲ।
ਦੇਖ ਸਕਦੇ ਹੋ ਜੀ।
LXI।
Condition ਪੱਖੋਂ ਗੱਡੀ ਬਹੁਤ ਸੋਹਣੀ ਹੈ।
74,000 ਕਿਲੋਮੀਟਰ ਚੱਲੀ ਹੈ ਜੀ।
ਹਾਂਜੀ ਵੀਰ ਜੀ, ਗੱਡੀ ਬਿਲਕੁਲ ਵਧੀਆ ਵਾ, ਰੇਟ ਵੀ ਬਿਲਕੁਲ ਛੋਟਾ ਜਿਹਾ ਰੱਖਿਆ ਵਾ, ਬਾਕੀ ਮੌਕੇ ਤੇ ਮਾਣ ਤਾਣ ਵੀ ਕੀਤਾ ਜਾਵੇਗਾ।
ਠੀਕ ਹੈ ਜੀ, ਕੋਈ ਵੀਰ ਫੋਨ ਲਾਵੇ, ਰੇਟ ਬਹੁਤ ਹੀ ਛੋਟਾ ਰੱਖਿਆ ਹੋਇਆ। 2012 ਮਾਡਲ ਆਲਟੋ ਦੇਖ ਸਕਦੇ ਹੋ ਜੀ, ਅੰਮ੍ਰਿਤਸਰ ਨੰਬਰ ਗੱਡੀ ਹੈ।
8 ਮਾਡਲ ਮਰੂਤੀ ਹੈ ਜੀ, ਏਸੀ ਵਾਲੀ, ਹਰ ਇੱਕ ਚੀਜ਼ ਗੱਡੀ ਦੀ ਚਾਲੂ ਆ।
ਗੁਰਦਾਸਪੁਰ ਦਾ ਨੰਬਰ ਹੈ ਜੀ, 7778 ਨੰਬਰ ਗੱਡੀ। ਏਸੀ ਵਗੈਰਾ ਵਰਕਿੰਗ 'ਚ ਇਹਦਾ?
ਹਾਂਜੀ, ਸਾਰਾ ਕੁਝ ਚਾਲੂ ਆ ਜੀ, ਏਸੀ ਚਾਲੂ ਆ ਜੀ ਗੱਡੀ ਦਾ।
ਠੀਕ ਹੈ ਜੀ।
ਬਾਕੀ ਵਿੱਚ ਇਹਦੇ ਚ ਗੈਸ ਕਿੱਟ, LPG kit ਲੱਗੀ ਹੋਈ ਆ।
ਠੀਕ ਹੈ ਜੀ।
ਹਾਂ, ਕੰਪਨੀ ਤੋਂ ਜਿਹੜੀ ਕਿੱਟ ਆਉਂਦੀ, ਉਹੀ ਕਿੱਟ ਵਿੱਚ ਲੱਗੀ ਹੋਈ ਹੈ ਜੀ। ਚੈੱਕ ਕਰ ਸਕਦੇ ਆ ਜੀ ਆਪਾਂ ਬੜੀ ਖੁਸ਼ੀ ਨਾਲ।
ਵਧੀਆ ਲੁੱਕ ਵਾਲੀ ਮਰੂਤੀ ਦੇਖ ਸਕਦੇ ਹੋ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਚੈੱਕ ਕਰੇ, ਗੱਡੀ ਬਿਲਕੁਲ ਸਾਫ਼ ਸੁਥਰੀ ਆ ਜੀ।
ਠੀਕ ਹੈ ਜੀ, ਮਾਡਲ ਰਿਪੀਟ ਕਰ ਦਈਏ ਅੰਕਲ ਇਹਦਾ ਆਪਾਂ।
ਇਹ 2008 ਮਾਡਲ ਆ ਜੀ, ਏਸੀ।
8 ਮਾਡਲ ਏਸੀ ਹੈ ਜੀ, ਵਧੀਆ ਨੰਬਰ ਵਾਲੀ ਠੀਕ ਹੈ, ਕੀ ਪ੍ਰਾਈਸ ਹੋ ਜਾਏਗਾ ਇਹਦਾ?
ਕਿੱਟ ਕੰਪਨੀ ਵਾਲੀ ਲੱਗੀ ਹੋਈ ਹੈ ਜੀ। ਇਹਦਾ 75,000 ਰੁਪਇਆ ਪਾਰਟੀ ਮੰਗਦੀ ਹੈ, ਬਾਕੀ ਮੌਕੇ ਤੇ ਮਾਣ ਤਾਣ ਜੀ।
ਮਾਡਲ ਮਰੂਤੀ ਆ ਗਈ ਜੀ।
ਇਹ 2006 ਮਾਡਲ ਆ ਵੀਰ ਜੀ ਗੱਡੀ।
ਠੀਕ ਹੈ ਜੀ।
ਇਹ ਨਾਨ ਏਸੀ ਆ, ਏਸੀ ਨਹੀਂ ਇਹਦੇ ਵਿੱਚ ਹੈਗਾ।
ਠੀਕ ਹੈ ਜੀ।
ਤੇ ਇੰਜਨ 02 ਆ ਜੀ ਇਹਦਾ ਗੱਡੀ ਦਾ, ਪੰਜਾਬ ਨੰਬਰ।
ਅਲੋਏ ਵਗੈਰਾ ਸੋਹਣੇ ਲੱਗੇ ਹੋਏ ਆ, ਸੀਟ ਕਵਰ ਵਧੀਆ ਪਏ ਹੋਏ ਆ ਗੱਡੀ ਨੂੰ। ਗੱਡੀ ਬਿਲਕੁਲ ਸਾਫ਼ ਸੁਥਰੀ ਹੈ ਜੀ।
ਹਾਂਜੀ, ਗੱਡੀ ਬਿਲਕੁਲ ਸਾਫ਼ ਸੁਥਰੀ ਹੈ ਜੀ।
ਠੀਕ ਹੈ ਜੀ, ਇਹਦੀ ਇੰਜਨ ਕੰਡੀਸ਼ਨ ਦਿਖਾ ਦਈਏ ਜੀ।
ਲਓ ਜੀ, ਇੰਜਨ ਦਿਖਾ ਦਿੰਦੇ ਜੀ, ਲਓ।
ਇਸ ਮਾਡਲ ਵਿੱਚ ਸਾਂਭੀ ਹੋਈ ਗੱਡੀ ਦੇਖ ਸਕਦੇ ਹੋ ਜੀ। ਲਓ ਜੀ, ਇਦਾਂ ਦੀ ਮਰੂਤੀ ਕਦੀ ਦੇਖੀ ਨਹੀਂ ਹੋਏਗੀ ਤੁਸੀਂ। ਇਹਦਾ ਮਾਡਲ ਰਿਪੀਟ ਕਰ ਦਈਏ ਅੰਕਲ ਆਪਾਂ।
ਇਹ ਵੀਰ ਜੀ 2006 ਮਾਡਲ ਆ ਜੀ।
ਠੀਕ ਹੈ ਜੀ, ਕੀ ਪ੍ਰਾਈਸ ਹੋਵੇਗਾ ਇਹਦਾ?
ਇਹਦਾ 70,000 ਰੁਪਇਆ ਪਾਰਟੀ ਨੇ ਮੰਗਿਆ ਜੀ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਵੇਗਾ।
ਠੀਕ ਹੈ ਜੀ, ਮਰੂਤੀ ਦੇ ਸ਼ੌਕੀਨ ਜਿਹੜੇ ਵੀਰ ਆ, ਉਹਨਾਂ ਵਾਸਤੇ ਦੋ ਮਰੂਤੀਆਂ ਲੈ ਕੇ ਆਏ ਆ, ਦੇਖ ਸਕਦੇ ਹੋ ਜੀ। ਉਸ ਤੋਂ ਬਾਅਦ ਵੀਰ ਜੀ, ਆਪਾਂ 7 ਸੀਟਰ ਵਿੱਚ ਵੀ ਗੱਡੀ ਦੇਣੀ ਹੈ ਆਪਣੇ ਵੀਰ ਭਰਾਵਾਂ ਨੂੰ।
ਠੀਕ ਆ ਵੀਰ ਜੀ, ਆਪਣੇ ਕੋਲ ਆਈ ਹੈ ਇਨੋਵਾ ਗੱਡੀ, ਬਹੁਤ ਵਧੀਆ ਗੱਡੀ ਆਈ ਹੈ ਜੀ।
ਠੀਕ ਹੈ ਜੀ।
ਇਹ 2007 ਆਪਣੇ 8 ਮਾਡਲ, 29 ਤੱਕ ਪਾਸਿੰਗ ਆ ਜੀ ਇਹਦੀ ਗੱਡੀ ਦੀ।
ਠੀਕ ਹੈ ਜੀ, 29 ਤੱਕ ਪਾਸ ਗੱਡੀ ਹੈ।
ਸਾਰੇ ਪੇਪਰ ਓਕੇ, ਅਲਾਏ ਵੀਲ ਲੱਗੇ ਆ, LCD ਵਿੱਚ ਲੱਗੀ ਹੋਈ ਹੈ, ਟੱਚ ਸਕਰੀਨ ਲੱਗੀ ਹੋਈ ਆ, ਸੈਂਟਰ ਲੌਕਿੰਗ ਲੱਗਾ ਹੋਇਆ ਜੀ, ਹਰ ਇੱਕ ਚੀਜ਼ ਚਾਲੂ ਆ ਜੀ।
ਇੰਟੀਰੀਅਰ ਦੇਖ ਸਕਦੇ ਹੋ ਗੱਡੀ ਦਾ, ਬਹੁਤ ਸੋਹਣਾ ਇੰਟੀਰੀਅਰ ਹੈ, ਅਲੋਏ ਵਗੈਰਾ ਵਧੀਆ ਲੱਗੇ ਹੋਏ ਆ, 29 ਤੱਕ ਪਾਸ ਗੱਡੀ ਹੈ।
ਹਾਂਜੀ, 29 ਤੱਕ ਪਾਸਿੰਗ ਆ ਜੀ।
ਠੀਕ ਹੈ।
ਸਾਰੇ ਪੇਪਰ ਓਕੇ, ਇੰਸ਼ੋਰੈਂਸ ਪ੍ਰਦੂਸ਼ਣ ਤੱਕ ਇਹ ਨਾਲ ਆ ਜੀ ਗੱਡੀ।
ਸਭ ਕੁਝ ਮਿਲੇਗਾ ਜੀ, ਪੰਜਾਬ ਨੰਬਰ ਗੱਡੀ। ਅੰਕਲ, ਕੀ ਰੇਟ ਹੋ ਜਾਏਗਾ ਇਹਦਾ?
ਇਹਦਾ 2,60,000 ਰੁਪਇਆ ਪਾਰਟੀ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਵੇਗਾ।
ਮੌਕੇ ਤੇ ਮਾਣ ਤਾਣ ਹੋ ਜਾਏਗਾ ਜੀ।
ਆਪਣੇ 15 ਮਾਡਲ ਦੀ ਆਸਟਾ ਗੱਡੀ, ਡੀਜ਼ਲ ਤੇ 1 ਲੱਖ ਕਿਲੋਮੀਟਰ ਚੱਲੀ ਹੈ ਜੈਨੂਅਨ ਤੇ 5.5 ਲੱਖ ਰੁਪਏ ਦੀ ਡਿਮਾਂਡ ਆ ਪਾਰਟੀ ਦੀ। ਗੱਡੀ ਬਿਲਕੁਲ ਨਵੀਆਂ ਵਰਗੀ ਹੈ ਜੀ।
ਠੀਕ ਹੈ ਜੀ।
ਗੱਡੀ ਬਹੁਤ ਸਾਫ਼ ਸੁਥਰੀ ਆ ਜੀ, ਘਰੇਲੂ ਗੱਡੀ ਆ।
ਗੱਡੀ ਵਿੱਚੋਂ ਸਾਫ਼ ਸੁਥਰੀ ਪਈ ਹੋਈ ਹੈ ਜੀ।